ਅਸੀਂ ਜੀ ਅੱਜ ਭਾਰਤੀ ਸਭਾ ਇੱਕਤਾ ਗੁਰਹਾਂ ਵੱਲੋਂ ਪਿੰਡਾਂ ਦੇ ਵਿੱਚ ਉਹ ਸਮਾਜ ਜਿਹੜਾ ਕੱਢ ਰਿਹਾ ਕਿਉਂਕਿ ਸੰਤ ਸਰਕਾਰ ਨੇ ਸੂਬਿਆਂ ਨੂੰ ਜਿਹੜੀ ਚਿੱਠੀਆਂ ਘੱਲ ਕੇ ਪੋਜ ਬਣਾ ਕੇ ਦਿੱਤੀ ਹੈ ਕਿ ਉਹ ਇਸ ਸਮੇਂ ਵਿੱਚ ਜਿੰਨੇ ਵੀ ਸਰਕਾਰੀ ادارے ਨੇ ਇਹਨਾਂ ਨੂੰ ਪ੍ਰਾਈਵੇਟ ਹੱਥਾਂ ਦੇਣਾ ਖਾਸ ਕਰਕੇ ਜਿਹੜਾ ਫਾਰਮਿੰਗ ਅਫਸਰ ਦੀ ਰਿਪੋਰਟ ਅਸੀਂ ਲੜਾਈ ਲੜਦੇ ਆ ਕਿਉਂਕਿ ਜਿਹੜੀਆਂ ਐਮਐਫਸੀ ਦੀ ਮੰਗ ਕਰ ਰਹੇ ਆ ਉਹ ਉਹ ਇਸ ਸਮੇਂ ਸਰ ਦੇ ਹੱਥੇ ਖਤਮ ਕਰ ਗਈ ਆ ਕਿਉਂਕਿ ਮੰਡੀਆਂ ਸਾਡੀਆਂ ਜਿਹੜੀਆਂ ਨੇ ਉਹ ਜਦੋਂ ਖਤਮ ਹੋ ਗਈਆਂ ਫਿਰ ਸਾਡੀ ਕਿਸਾਨੀ ਜਿਹੜੀ ਆ ਉਹ ਬਹੁਤ ਰੋਜ਼ੀ ਨੂੰ ਤੇ ਹੌਲੀ-ਹੌਲੀ ਜੇ ਕਿਸਾਨੀ ਜਿਹੜੀ ਆ ਮੁੜ ਕੇ ਚੇਕੇ ਸਿਸਟਮ ਤੇ ਜਾਏਗੀ ਜਹਾ ਪ੍ਰਾਈਸ ਹੋ ਜੇਗੇ ਮੰਡੀਆਂ ਨੇ ਉਹ ਵੱਡੀਆਂ-ਵੱਡੀਆਂ ਆਪੋ ਆਪਣੀਆਂ ਮੰਡੀਆਂ ਚਾਹੋਗੇ ਕਿਉਂਕਿ ਉਹ ਵੇਲੇ ਕਿਸਾਨਾਂ ਦੇ ਘਰਾਂ ਤੋਂ ਜਾਂ ਸੰਧਾ ਮਾਰ ਚੁੱਕੇ ਤੇ ਜਿਹੜੀਆਂ ਇਹ ਮੰਡੀਆਂ ਨੇ ਇਹ ਖਤਮ ਕਰਕੇ ਕਿਉਂਕਿ ਜਿਹੜਾ ਮਾੜਾ-ਮੋਟਾ ਸਾਡੀ ਇਥੇ ਮਾਰਕੀਟ ਤੇ ਨਹੀਂ ਚੱਲਦੀ ਆ ਉਹ ਤਕਰੀਬਾ 4.5 ਰੁਪਏ ਸੰਗੜਾ ਜਿਹੜਾ ਕੱਟਦੇ ਨੇ ਉਹ ਵੀ ਉਹ ਵੇਲੇ ਸਮੇਂ ਉਹਨਾਂ ਨੂੰ ਵੱਡੇ ਸਮਾਜਾਰਣੇ ਵੱਡੇ ਗੱਫੇ ਦਿੱਤੇ ਜਾਣਗੇ ਇਹ ਗੱਲ ਹੈ ਵੀ ਹੋਰ ਸਮਝ ਜਿਹੜੀ ਮੰਡੀਆਂ ਸਾਡੀਆਂ-ਸਾਡੀਆਂ ਖਤਮ ਹੋਣਗੀਆਂ ਪ੍ਰਾਈਵੇਟ ਗਾਈ ਜਿੰਨੇ ਸਾਰੇ ਡਾਗੂ ਹੋ ਰਿਆ ਇਹ ਲੈ ਲੈ ਕੇ ਕਿੱਥੇ ਰਿਹਾ ਇਹ ਤਾਂ ਸਾਡੀ ਢਲੇਵਾਲ ਦੀ ਸਿੱਕੀ ਇਦਨੋਂ ਦੇ ਨਾਲ ਲਾਜ ਭੁੱਦੀ ਜਾਂਦੀ ਆ ਉਹ ਉਹ ਲੋਕਾਂ ਦਾ ਲੱਗਦਾ ਬਣੇਗਾ ਵੇਖੋ ਜੀ ਨਾ ਸੈਂਟਰ ਸਰਕਾਰ ਟਸਟ ਮਾਸ ਹੋ ਰਹੀ ਆ ਪੰਜਾਬ ਸਰਕਾਰ ਵੀ ਸਿਰਫ ਖਾਣਾ ਪੁਸ਼ਟੀ ਕਰ ਰਹੀ ਆ ਉੱਥੇ ਜਾ ਕੇ ਵੇਖੋ ਜੀ ਉਹ ਲੜਾਈ ਲੜ ਰਹੇ ਨੇ ਆਪਾਂ ਨੂੰ ਨਹੀਂ ਹੁਲਾਤੇ ਜਿਵੇਂ ਜਿਵੇਂ タルਮੇ ਨਾਲ ਅਸੀਂ ਲੜਾਈਆਂ ਨਾਲ ਦੇ ਰਹੇ ਕਿਉਂਕਿ ਜਿੱਥੇ ਉਹ ਲੜ ਰਹੇ ਨਾਲ ਸੋਨੇ ਪਿੱਠ ਵਿੱਚ ਖੜੇ ਹੁਣ ਵਾਲੇ ਕਿਹਨਾ ਚਿਤਰਾ ਦੀ ਜੇ ਮੰਨ ਲਓ ਉਹਨਾਂ ਦੀ ਸਥਿਤੀ ਹੋਰ ਵਿਗੜਦੀ ਆ ਜਾਂ ਕੋਈ ਹਾਲਾਤ ਇਸ ਤਰ੍ਹਾਂ ਦੇ ਬਣ ਜਾਂਦੇ ਆ ਤੇ ਦੂਜੀਆਂ ਜਥੇਬੰਦੀਆਂ ਫਿਰ ਕੀ ਰੱਖ ਅਚਲ ਕਰਦੇ ਦੇਖੋ ਜੀ ਅੱਗੇ ਵੀ ਕਰਦੇ ਆ ਰਹੇ タルਮੇ ਨਾਲ ਜਿਵੇਂ ਉਹ ਸੱਦਾ ਦਿੱਤਾ ਸੀ ਅਸੀਂ ਵੇਲਾ ਲਗੋ ਕੀ ਸੀ ਅੱਗੇ ਵੀ ਸਭ ਪੰਡਾ ਮਾਰਚ ਕੀਤਾ ਸ਼ਾਇਦ ਸ਼ਹਾਦਤ ਪੰਡਾ ਮੈਨੂੰ ਵੀ ਲੱਗਿਆ ਕਰ ਕਿਉਂਕਿ ਹੁਣ ਤਾਂ ਨਿੱਜੀ ਕਰਨ ਸਾਡਾ ਸਤਾ ਆਪਣਾ ਉਹ ਅਵਲ ਸਮੇਂ ਦੀ ਲੜਾਈ ਤੇ ਹੀ ਹੋ ਲੱਗ ਰਹੀ ਨੇ ਤੇ ਅਵਲ ਸਮੇਂ ਦੇ ਵਿੱਚ ਜਿਹੜੀ ਲੜਾਈ ਆ ਉਹ ਹੋਰ ਤੇਜ਼ ਹੋ ਗਈ ਕਿਉਂਕਿ ਜੋ ਉਹਨਾਂ ਨੂੰ ਕੁਝ ਕਹੇ ਦੀ ਗੱਲ ਹੋ ਗਈ ਆ ਉਹ ਅਕਸ ਜੱਥੇਬੰਦੀ ਦਾ ਆਗੂ ਆਗੂ ਕੋਲੇ ਆ ਵੀ ਰੋਜ਼ ਨਹੀਂ ਬੰਨਦੇ ਕਿਉਂਕਿ ਥੱਲੇ ਜਿ ਬਲਾਸ ਤੋਂ ਲੈ ਕੇ ਜਿਲ੍ਹੇ ਤੋਂ ਜਿਲ੍ਹੇ ਤੱਕ ਸੂਬੇ ਤੱਕ ਕਿਉਂਕਿ ਆਗੂ ਬਣਨਾ ਬੜਾ ਔਖਾ ਵਾ ਖਾਸ ਕਰਕੇ ਜੱਥੇ ਬੰਦਾ ਇਸ ਕਰਕੇ ਵੀ ਜੇ ਇਹ ਸਾਨੂੰ ਘਾਟ ਪੋਗੀ ਉਹ ਗੱਲ ਅਸੀਂ ਮਗਰ ਆਉਣ ਵਾਲੇ ਸਮੇਂ ਵਿੱਚ ਅਖਸ਼ਰ ਸਿੱਖਾ ਕਰਾਂਗੇ ਅੱਜ ਸੰਯੁਕਤ ਕਿਸਾਨ ਮੋਰਚੇ ਵੱਲੋਂ ਭਾਰਤੀ ਸੰਧੇ ਤੇ ਭਾਰਤੀ ਖਾਣ ਨੂੰ ਇੱਕ ਤਰ੍ਹਾਂ ਹਾਂ ਵੱਲੋਂ ਪੂਰੇ ਪੰਜਾਬ ਦੇ ਵਿੱਚ ਜਿਹੜਾ ਮੋਟਰਸਾਈਕਲ ਮਾਰਚ ਕੀਤਾ ਜਾ ਰਿਹਾ ਉੱਧਰ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਜਿਹੜਾ ਉਹਨਾਂ ਨੇ ਅੱਜ 3 ਘੰਟੇ ਵਾਲਾ ਰੇਲਾਂ ਦਾ ਚੱਕਾ ਜਾਮ ਕਰਨਾ ਉਹਨਾਂ ਦੀ ਹਮਾਇਤ ਵਿੱਚ ਹੀ ਅੱਜ ਅਸੀਂ ਰੋਸ ਮਾਰਚ ਕਰ ਰਹੇ ਹਾਂ ਤੇ ਆਉਣ ਵਾਲੇ ਸਮੇਂ ਦੇ ਵਿੱਚ 33 ਨੂੰ ਸੰਯੁਕਤ ਖੇਤ ਮੋਰਚਾ ਭਾਰਤ ਵੱਲ ਦੇਸ਼ੀਆਂ ਦੇ ਦਫ਼ਤਰਾਂ ਅੱਗੇ ਜਿਹੜੇ ਉਹ ਮੋਰਚੇ ਲੱਗਣਗੇ ਤਾਂ ਕਿ ਜਿਹੜੀਆਂ ਸਾਡੀਆਂ ਕਿਸਾਨਾਂ ਦੀਆਂ ਮੰਗਾਂ ਸੈਂਟਰ ਸਰਕਾਰ ਦੇ ਨਾਲ ਸੀ ਉਹਨਾਂ ਨੂੰ ਪੂਰਿਆ ਕੀਤਾ ਜਾਵੇ ਜਿਵੇਂ ਸਾਡੇ ਪ੍ਰਧਾਨ ਜੀ ਕਹਿੰਦੇ ਸੀ ਕਿ ਜਿਹੜੇ ਖੇਤੀ ਕਾਨੂੰਨ ਟੈਨ ਆ ਉਹ ਮੁੜ ਸੈਂਟਰ ਸਰਕਾਰ ਜਿਹੜੀ ਆ ਉਹਨਾਂ ਨੂੰ ਲਾਗੂ ਕਰਨ ਜਾ ਰਹੀ ਆ ਜਿਹੜੀ ਜ ਹੈ ਉਹਨਾਂ ਨੇ 25 ਨਵੰਬਰ ਨੂੰ ਰਾਜਾਂ ਨੂੰ ਚਿੱਠੀਆਂ ਭੇਜ ਕੇ ਉਹਨਾਂ ਕੋਲ ਰਾਇ ਮੰਗੀ ਆ ਤੇ ਉਹਨਾਂ ਦਾ 15 ਦਿਨ ਐਲਟੀਮੇਟਮ ਦਿੱਤਾ ਹੋਇਆ ਸੰਤੋ ਸਰਕਾਰ ਨੇ ਵੀ 15 ਦਿਨ ਅੰਦਰ ਜਵਾਬ ਮਿਲਣਾ ਚਾਹੀਦਾ ਜੇ ਤੁਸੀਂ ਜਵਾਬ ਨਹੀਂ ਦਿੰਦੇ ਤਾਂ ਉਹ ਅਸੀਂ ਸਮਝ ਲਾਗੇ ਤੁਹਾਡੀ ਜੈਸ ਆ ਤੁਹਾਡੀ ਮਤਲਬ ਸਹਿੰਤੀ ਆ ਇਹ ਕਾਨੂੰਨਾਂ ਨੂੰ ਲਾਗੂ ਕਰਨਵਾ ਦੇ ਜਿਹਦੇ ਵਿੱਚ ਉਹਨਾਂ ਨੇ ਮੰਡੀ ਜਿਹੜੀ ਆ ਉਹ ਖਤਮ ਕਰਨੀ ਆ ਆ ਸੈਲੋ ਗਦਾਮ ਜਿਹੜੇ ਚਲਾਉਣੇ ਆ ਤੇ ਕਿਸਾਨਾਂ ਨੂੰ ਕਹਿੰਦੇ ਕਿ ਸਿੱਧੀ ਖਰੀਦ ਕਰਾਂਗੇ ਸਿੱਧੀ ਖਰੀਦ ਕਰਾਂਗੇ ਤੇ ਨਾਲ ਹੀ ਬੀਮਾ ਯੋਜਨਾ ਜਿਹੜੀ ਆ ਕਿ ਭਾਅ ਪੂਰਾ ਕਰਨ ਵਾਸਤੇ ਉਹ ਜੋ ਬੀਮਾ ਯੋਜਨਾ ਸ਼ੁਰੂ ਕਰਾਂਗੇ ਜਿਹੜਾ ਕਿ ਪਿੱਛੇ ਫੇਲ ਹੋ ਚੁੱਕੀ ਆ ਬੀਮਾ ਯੋਜਨਾ ਤੇ ਜੇ ਇਹ ਮੰਡੀ ਸਿਸਟਮ ਖਤਮ ਕਰਤਾ ਤਾਂ ਵੇਖ ਲਓ ਵੀ ਆਪਣੇ ਮਜ਼ਦੂਰ ਕਿੰਨੇ ਮੰਡੀ ਦੇ ਨਾਲ ਜੁੜੇ ਹੋਏ ਆ ਉਹ ਸਾਰਿਆਂ ਦਾ ਰੁਜ਼ਗਾਰ ਖਤਮ ਹੋਣਾ ਟਰਾਂਸਪੋਰਟ ਖਤਮ ਹੋਨੇ ਆ ਕਿਸਾਨਾਂ ਨੂੰ ਭਾਅ ਵੀ ਮਿਲਣਾ ਸਹੀ ਤਰੀਕੇ ਨਾਲ ਇਹ ਨੋਟਸ ਜਿਹੜਾ ਇਹ ਲਗਾਤਾਰ ਹੋਣਾ ਮਤਲਬ ਸਾਰੇ ਲੋਕਾਂ ਦਾ ਆਪਾਂ ਬਣਾਉਣਾ ਚਾਹੁੰਦੇ ਆ ਇਸ ਕਰਕੇ ਲੋਕਾਂ ਨੂੰ ਦੱਸਣ ਜਾ ਰਹੇ ਆ ਪਿੰਡਾਂ 'ਚ ਤੇ ਆਉਣ ਵਾਲੇ ਸਮੇਂ ਦੇ ਵਿੱਚ ਕਾਨੂੰਨ ਫੇਰ ਆ ਰਹੇ ਨੇ ਜਿਨ੍ਹਾਂ ਸਾਡੇ ਬਾਜ਼ਾਰ ਵੀ ਖਤਮ ਕਰਨਗੇ ਇਸ਼ਾਰਾ ਤੇ ਬਾਜ਼ਾਰ ਖਤਮ ਕਰਕੇ ਵੱਡੇ ਮੌਲ ਖੁੱਲਣਗੇ ਇਸ ਕਰਕੇ ਮੌਲ ਦਾ ਇਹ ਸ਼ਹਾਸ ਜਿਹੜਾ ਮਤਲਬ ਇੱਕ ਤਬਕੇ ਦਾ ਨਹੀਂ ਹੈਗਾ ਸਾਰੇ ਲੋਕਾਂ ਦਾ ਇਸ ਕਰਕੇ ਅਸੀਂ ਸਾਰੇ ਲੋਕਾਂ ਨੂੰ ਦੱਸਣ ਵਾਸਤੇ ਜਾ ਰਹੇ ਪਿੰਡ ਪਿੰਡ ਤੇ ਆਉਣ ਵਾਲੇ ਸਮੇਂ ਦੇ ਵਿੱਚ ਮਤਲਬ ਜਿਹੜਾ ਕੇਂਦਰ ਸਰਕਾਰ ਆ ਅਸੀਂ ਉਹਨੂੰ ਮਤਲਬ ਅਪੀਲ ਕਰਦੇ ਆ ਉਹ ਤੋਂ ਮੰਗ ਕਰਦੇ ਆ ਕਿ ਜਿਹੜੇ ਸੈਂਟਰ ਨੇ ਭੇਜਿਆ ਵਾ ਤੁਹਾਡੀ ਰਾਏ ਲੈਣ ਵਾਸਤੇ ਵੀ ਇਹ ਕਾਨੂੰਨ ਅਸੀਂ ਲਾਗੂ ਕਰਨੇ ਚਾਹੁੰਦੇ ਆ ਤੁਹਾਡੀ ਕੀ ਰਾਏ ਸਾਡੀ ਮੰਗ ਹੈ ਪੰਜਾਬ ਸਰਕਾਰ ਤੋਂ ਕਿ ਇਹ ਮਤਾ ਪਾਸ ਕਰਕੇ ਉਹ ਕਾਨੂੰਨ ਜਿਹੜੇ ਆ ਰੱਦ ਕੀਤੇ ਜਾਣ ਵੀ ਅਸੀਂ ਇੱਥੇ ਨਹੀਂ ਲਾਗੂ ਕਰਦੇ ਸਾਡੀ ਮੰਗ ਪੰਜਾਬ ਸਰਕਾਰ ਤੋਂ ਇਹ ਆ ਜੇ ਪੰਜਾਬ ਸਰਕਾਰ ਨਹੀਂ ਕਰਦੀ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਸਰਕਾਰ ਦੇ ਖਿਲਾਫ ਸੰਯੁਕਤ ਮੋਰਚੇ ਵੱਲੋਂ ਵੱਡਾ ਐਕਸ਼ਨ ਜਿਹੜਾ ਲਿਖਿਆ ਜਾਊਗਾ ਜਿਹੜਾ 2020 ਦੇ ਵਿੱਚ ਆਪਾਂ ਕੈਪਟਲ ਸਰਕਾਰ ਦੇ ਖਿਲਾਫ ਵੀ ਲਿਖਿਆ ਸੀ ਤੇ ਆਪਣਾ ਬਾਦਲ ਸਰਕਾਰ ਦੇ ਖਿਲਾਫ ਵੀ ਲਿਖਿਆ ਸੀ ਜਿਹੜਾ ਉਸ ਸਮੇਂ ਮਤਲਬ ਸੈਕਟਰ ਦੇ ਵਿੱਚ ਮਤਲਬ ਭਾਈਵਾ ਅਸੀਂ ਕਾਲੀ ਦਾਦ ਫੂਟਸਪਲਾਈ ਅਫਸਰ ਆਪਣਾ ਮੰਤਰੀ ਸੀ ਜਿਹੜੇ ਕਹਿੰਦੇ ਸੀ ਕਿ ਕਾਨੂੰਨ ਸਾਨੂੰ ਪਤਾ ਹੀ ਨਹੀਂ ਆ ਅਸਲ ਦੇ ਵਿੱਚ ਜਦੋਂ ਇਹ ਕਾਨੂੰਨ ਆ ਆਪਾਂ ਥੱਲੇ ਲੋਕਾਂ ਨੇ ਮਦਦ ਕਿਹਾ ਵੀ ਬਹੁਤ ਮਾੜਿਆ ਤਾਂ ਫਿਰ ਉਹਨਾਂ ਨੂੰ ਇਸ ਤਿਫਾ ਦੇਣਾ ਪਿਆ ਸੀ ਤੇ ਇਧਰ ਕੈਪਟਨ ਜਿਹੜਾ ਸੀ ਸਰਕਾਰ ਉਹਨੂੰ ਵਿਧਾਨ ਸਭਾ ਦੇ ਵਿੱਚ ਮਤਾ ਪਾਸ ਕਰਨਾ ਪਿਆ ਸੀ ਵੀ ਅਸੀਂ ਇਹ ਕਾਨੂੰਨ ਜਿਹੜੇ ਨਹੀਂ ਲਾਗੂ ਕਰਾਂਗੇ ਅੱਜ ਵੀ ਉਨਾ ਵੀ ਜਦੋਂ ਅਸੀਂ ਅੱਜ ਮਤਲਬ ਪੱਠੋਂ ਜਿਹੜੀ ਮੀਟਿੰਗ ਕੀਤੀ ਸਿੱਖਿਆ ਮੀਟਿੰਗ ਵੀ ਕੇ ਜੋ ਇੱਕ ਤਾਂ ਗਰਾਹਾਂ ਵਿੱਚ ਉਹਦੇ ਵਿੱਚ ਉਹ ਜਿਹੜਾ ਖੇੜਾ ਤੇ ਜਿਆਹ ਸੈਂਟਰਸ ਦੇ ਕਾਰਨ ਉਹਦੇ ਵਿਚਾਰ ਕੀਤੀ ਆ ਉਹਦੇ ਵਿਚਾਰ ਦੇ ਨਾਲ ਪੰਜਾਬ ਸਰਕਾਰ ਨੂੰ ਭਾਜਣਾ ਪਈਆਂ ਹੋਈਆਂ ਹਿੰਦੀ ਸਰਕਾਰ ਉਹਦੀ ਬਦੌਲ ਦੇ ਨਾਲ ਕੱਲ ਜਿਹੜੇ ਆਪਣੇ ਖੇਤੀਬਾੜੀ ਮੰਤਰੀ ਜਾਂ ਹੋਰ ਨਵੇਂ ਅਧਿਕਾਰੀਆਂ ਨਾਲ ਉਹਨਾਂ ਦੇ ਉੱਤੇ ਵਿਚਾਰ ਹੋਈ ਆ ਤੇ ਕਿਸਾਨ ਜਥੇਬੰਦੀਆਂ ਦੀ ਵਿਚਾਰ ਲੈਣ ਵਾਸਤੇ ਕੱਲ ਨੂੰ ਮੀਟਿੰਗ ਸੱਦੀ ਹੋਈ ਆ ਪੰਜਾਬ ਸਰਕਾਰ ਨੇ ਵੇਰਾ ਉਹ ਸਾਡੇ ਆਗੂ ਤੇ ਜਾਣਦੇ ਤੋ ਕਹਿਣਗੇ ਵੀ ਇਹ ਰੱਦ ਕੀਤਾ ਜਾਵੇ ਉਹਦੇ ਚ ਮਤਾ ਪਾਸ ਕੀਤਾ ਜਾਵੇ ਜੇ ਪੰਜਾਬ ਸਰਕਾਰ ਇਹਨੂੰ ਰੱਦ ਕਰਦੀ ਹੈ ਫਿਰ ਸਾਡੀ ਸੈਂਟਰ ਨਾਲ ਸਿੱਧੀ ਜਿਹੜੀ ਲੜਾਈ ਉਹ ਚੱਲੂਗੀ ਹੁਣ ਪਹਿਲਾਂ ਪੰਜਾਬ ਸਰਕਾਰ ਨੂੰ ਆਪਣਾ ਜਿਹੜਾ ਘੇਰ ਨਾ ਪਾਊਗਾ ਇਸ ਕਰਕੇ ਸਾਰੇ ਲੋਕਾਂ ਨੂੰ ਦੱਸਣ ਜਾ ਰਹੇ ਆ ਤੇ ਆਸ ਕਰਦੇ ਆ ਕਿ ਜਿਹੜਾ ਧੰਨੇਵਾਲ ਸਾਹਿਬ ਬੈਠੇ ਆ ਸੰਘਰਸ਼ ਦੇ ਉੱਤੇ ਉਹਨਾਂ ਦੀ ਸੇਫ ਵੀ ਕਾਮਨਾ ਕਰਦੇ ਆ ਤੇ ਸੈਂਟਰ ਸਰਕਾਰ ਕੋਲ ਮੰਗ ਕਰਦੇ ਆ ਕਿ ਉਹਨਾਂ ਦੀਆਂ ਮੰਗਾਂ ਵੀ ਪੂਰੀਆਂ ਕੀਤੀਆਂ ਜਾਣ ਦਿੱਲੀ ਵਾਲੇ ਰਾਹ ਜਿਹੜੇ ਖੋਲੇ ਜਾਣ ਤਾਂ ਕਿ ਜਿਹੜਾ ਆਪਾਂ ਪਾਕਿਸਤਾਨੀ ਨਹੀਂ ਹੈਗੇ ਆਪਾਂ ਉਹਨਾਂ ਨੂੰ ਬੋੜਾ ਪਈਆਂ ਹੋਈਆਂ ਨੇ ਜਿਹੜੇ ਪਾਰਲੀਮੈਂਟ ਦੇ ਵਿੱਚ ਬੈਠੇ ਆ ਆਪਾਂ ਆਪਣੀ ਗੱਲ ਦੱਸਣੀ ਜਾਣਾ ਵਾ ਇਸ ਕਰਕੇ ਕੰਡਾ ਕੱਢਣੀਆਂ ਜਿਹੜੀਆਂ ਬਿਲਕੁਲ ਜੁਹੂਰੀਅਤ ਅਧਿਕਾਰ ਦੇ ਉਲਟਿਆ ਲੋਕਤੰਤਰ ਦੇ ਉਲਟਿਆ ਇਸ ਕਰਕੇ ਸਾਡੀ ਇਹ ਮੰਗ ਆ ਤੇ ਅਸੀਂ ਕਾਮਨਾ ਕਰਦੇ ਆ ਕਿ ਦੱਲੇਵਾਲ ਸਾਹਿਬ ਦੀ ਸਿਹਤ ਨੂੰ ਕੁਝ ਨਾ ਹੋਵੇ ਜੇ ਹੁੰਦਾ ਤਾਂ ਇਹਦਾ ਜਿਹੜੀ ਜ਼ਿੰਮੇਵਾਰ ਹੈ ਸੈਂਟਰ ਸਰਕਾਰ ਪੰਕਜ ਪਾਂਦੀ ਦਿਵਯਾ ਪੰਜਾਬ ਟੀਵੀ ਫਤਿਹਗੜ ਚੋੜੀਆਂ